ਦਰਮਾਉਣੀ ਚਾਹੀਦੀ ਹੈ ਸਰਕਾਰ ਨੂੰ ਤੇ ਪੰਜਾਬੀ ਬੋਲਣ ਨੂੰ ਇਸ ਤਰ੍ਹਾਂ ਦੇ ਹਾਲਾਤ ਨੇ ਦੇਖੋ ਜੀ ਅੱਜ ਮੈਂ ਮੋਗਾ ਵਿਖੇ ਆਇਆ ਸੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਮੈਨੂੰ ਇਤਲਾਹ ਦਿੱਤੀ ਸੀ ਔਰ ਅਖਬਾਰਾਂ 'ਚ ਵੀ ਅਸੀਂ ਦੇਖਿਆ ਜਿਹੜੇ ਡਾਕਟਰ ਅਨਿਲਜੀਤ ਕੰਬੋਤ ਸਾਹਿਬ ਨੇ ਕਿਸ ਪ੍ਰਕਾਰ ਉਹਨਾਂ ਦੀ ਕਲੀਨਿਕ ਤੇ ਜਾ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਦੋ ਵਿਅਕਤੀਆਂ ਨੇ ਪੇਸ਼ੈਂਟ ਬਣ ਕੇ ਤੇ ਬੇਰਵਾਹ ਦੇ ਕੇ ਉਹਨਾਂ ਨੂੰ ਪਲੇਖੇ 'ਚ ਗੱਲਾਂ ਚਲਾ ਕੇ ਉਹਨਾਂ ਦੇ ਗੋਲੀ ਮਾਰ ਦਿੱਤੀ ਇਹਦਾ ਚੰਗਾ ਹੋਇਆ ਗੋਲੀ ਜਿਹੜੀ ਹੈ ਉਹ ਉਹਨਾਂ ਦੀਆਂ ਰਿਬਸ ਤੇ ਲੰਗਸ ਦੇ ਕੋਲੇ ਵੱਜੀ ਆ ਜੀਨੇ ਸਾਰਾ ਘੁਮਕਮਾ ਕੇ ਬਹੁਤ ਸਾਰੀਆਂ ਜਿਹੜੀਆਂ ਇੰਟਰਸਟਾਈਨਸ ਹੈਗੀਆਂ ਨਾੜਾਂ ਅੰਦਰ ਲੀਆਂ ਉਹਦਾ ਨੁਕਸਾਨ ਕਰਤਾ ਜਿਵੇਂ ਜਿਵੇਂ ਸਟੂਲ ਪਾਈਪ ਸਾਡੀ ਵੇਸਟ ਪਾਈਪ ਉਹਦਾ ਵੀ ਕਾਫੀ ਡੈਮੇਜ ਹੋ ਗਈ ਉਹਨੂੰ ਵੀ ਬਾਈਪਾਸ ਕੀਤਾ ਹੈ ਸੋ ਸਟਿਲ ਡਾਕਟਰ ਸਾਹਿਬ ਨੂੰ ਮੈਂ ਹੁਣ ਮਿਲ ਕੇ ਆਇਆ ਕਾਲੜਾ ਸਾਹਿਬ ਨੇ ਉਹਨਾਂ ਦੇ ਮੈਨੂੰ ਦਰਸ਼ਨ ਵੀ ਕਰਾਏ ਆਈ ਸੀ ਯੂ ਚ ਹੈ ਸਟਿਲ ਕ੍ਰਿਟੀਕਲ ਉਹਨਾਂ ਦੇ ਹਾਲਾਤ ਹੈ ਪਰ ਚੰਗੀ ਗੱਲ ਇਹ ਹੈ ਕਿ ਵੈਂਟੀਲੇਟਰ ਤੇ ਨੇ ਆਕਸੀਜਨ ਦਾ ਜਿਹੜਾ ਫਲੋ ਹੈਗਾ ਉਹ 100 ਤੇ ਸੀਗਾ 100% ਤੇ ਸੀ ਮਗਰਲੇ 72 ਘੰਟਿਆਂ ਤੋਂ ਉਹਨੂੰ ਹੁਣ 65 ਤੇ ਉਹਨਾਂ ਨੇ ਥੱਲੇ ਸলো ਡਾਊਨ ਕੀਤਾ ਇਹਦਾ ਮਤਲਬ ਇਹ ਹੈ ਕਿ ਹੌਲੀ ਹੌਲੀ ਫਿਰ ਉਹ ਸলো ਡਾਊਨ ਕਰਕੇ ਵੈਂਟੀਲੇਟਰ ਉਤਰ ਜਾਂਦਾ ਹੈ। ਔਰ ਦੂਜਾ ਜਿਹੜਾ ਡਾਕਟਰ ਸਾਹਿਬ ਨੇ ਬਰੀਫ ਕੀਤਾ ਉਹ ਇਹ ਦੱਸਿਆ ਕਿ ਉਹਨਾਂ ਦੀ ਜਿਹੜੀ ਪੋਜੀਸ਼ਨਿੰਗ ਹੈਗੀ ਆ ਉਹ ਸਟੇਬਲ ਹੈਗੀ ਹੈ। ਡਾਊਨ ਗ੍ਰੇਡ ਨਹੀਂ ਹੋਇਆ। ਸਭ ਕੁਝ ਠੀਕ ਹੈਗਾ ਲੇਕਿਨ ਬੀਪੀ ਥੋੜਾ ਜਿਹੜਾ ਉਹ ਲੋ ਹੈ ਜਿਹਨੂੰ ਜਿਹਨੂੰ ਮੈਡੀਸਿਨਸ ਦੇ ਨਾਲ ਕੰਟਰੋਲ ਕੀਤਾ ਜਾ ਰਿਹਾ ਹੈਗਾ। ਸੋ ਮੈਨੂੰ ਪੂਰਨ ਉਮੀਦ ਹੈਗੀ ਆ ਉਹਨਾਂ ਦਾ ਬੀਪੀ ਸਟੇਬਲ ਹੋਏਗਾ ਐਂਡ ਉਹ ਇਸ ਗੱਲ ਚੋਂ ਜਿਹੜਾ ਕ੍ਰਿਟੀਕਲ ਸਟੇਜ ਤੋਂ ਨਿਕਲੇ ਆਉਣਗੇ ਕਿਉਂਕਿ ਅਸੀਂ ਹੋਪਸ ਦੇ ਨਾਲ ਆਪਦੀ ਜ਼ਿੰਦਗੀ ਜਿਉਉਣੇ ਔਰ ਜਿਹੜਾ ਉਹਨਾਂ ਦੇ ਗੋਲੀ ਨਹੀਂ ਤਾਂ ਦਿਲ ਤੇ ਵੀ ਵੱਜ ਸਕਦੀ ਸੀ ਉਹੀ ਗੋਲੀ ਕਿ ਹੋਰ ਬਚਤ ਕਰਕੇ ਇਮੀਡੀਏਟਲੀ ਬਹੁਤ ਚੰਗਾ ਹਸਪੀਟਲ ਹੈ ਜਿੱਥੇ ਕਾੜਾ ਸਭ ਕੇਅਰ ਕਰ ਰਹੇ ਹੈ ਡੀ ਐਮ ਸੀ ਦੀ ਟੀਮ ਦੀ ਵੀ ਇਰੈਚ ਸੰਯੋਗ ਲਿਆ ਜਾ ਰਹੇ ਹੈ ਸੋ ਆਈ ਹੋਪ ਡਾਕਟਰ ਸਾਹਿਬ ਇਸ ਕੱਜੋਂ ਨਿਕਲ ਕੇ ਜਲਦੀ ਆਉਣਗੇ ਔਰ ਅਸੀਂ ਸਾਰੇ ਅਰਦਾਸ ਕਰਦੇ ਆ ਮੈਂ ਸਮਝਦਾ ਕਿ ਪਤਾ ਨਹੀਂ ਕੀ ਗੱਲ ਹੈ ਪੰਜਾਬ ਦੇ ਅੰਦਰ ਕੀ ਹੋ ਗਿਆ ਪੰਜਾਬ ਨੂੰ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ ਲਾਅ ਅੰਡਰ ਬੁਰਾ ਹਾਲ ਹੈ ਅੱਜ ਮੈਂ ਤੀਜੀ ਤੇ ਚੌਥੀ ਘਟਨਾ ਚ ਮੋਗੇ ਆ ਗਏ ਇੱਕ ਤਾਂ ਜੁਵਲਰ ਤੇ ਘਟਨਾਕਰਮ ਹੋਇਆ ਉਹ ਆਪਣੀ ਜਾਨ ਬਚਾਉਣ ਲੱਗਿਆ ਫਿਰ ਉਹਨੇ ਲੋਕ ਲਾ ਲਿਆ ਤੇ ਗੋਲੀ ਮਾਰ ਦਿੱਤੀ ਗਈ ਉਹਨੂੰ ਇੱਕ ਉਹ ਸਾਡਾ ਬਲਾਕ ਦਾ ਪ੍ਰਧਾਨ ਸੀਗਾ ਬਲੀ ਉਹ ਮਾਰ ਦਿੱਤਾ ਗਿਆ ਕੋਈ ਸਮਝ ਨਹੀਂ ਆਈ ਕੌਣ ਮਾਰ ਗਿਆ ਨਿਸ਼ੇੜੀ ਜੇ ਫੜ ਲੇ ਤੀਜਾ ਡਾਕਟਰ ਸਾਹਿਬ ਡਾਕਟਰ ਸਾਹਿਬ ਨੂੰ ਫੁਰਤੀ ਆਈ ਸੀ 2022 ਚ ਮੰਗੀ ਗਈ ਸੀ ਫਿਰ ਇਹਨਾਂ ਨੇ ਇੱਕ ਉਹਨਾਂ ਨੂੰ ਗਨਮੈਨ ਵੀ ਸਕਿਉਰਿਟੀ ਪ੍ਰੋਵਾਈਡ ਕੀਤੀ ਰੈਪਿਡ ਫੋਰਸ ਦੀ ਉਹਨਾਂ ਦੇ ਪਰਿਵਾਰ ਵਾਲੇ ਨੇ ਬੇਟੇ ਨੇ ਦੱਸਿਆ ਕਿ ਬਾਹਰ ਜੀਪ ਲੱਗ ਜਾਂਦੀ ਸੀ ਫਿਰ ਮਹੀਨੇ ਬਾਅਦ ਉਹ ਵਾਪਸ ਲੈ ਲਿਆ ਸਕਿਉਰਿਟੀ ਗਾਰਡ ਇਹ ਪੁਲਿਸ ਦਾ ਜਮਾਂ ਸੱਤਿਆਨਾਸ਼ ਹੋਇਆ ਪਿਆ ਇਸ ਪੰਜਾਬ ਦੀ ਪੁਲਿਸ ਦਾ ਇਹ ਭਾਈ ਉਹਨੂੰ ਤੁਸੀਂ ਸਿਕਿਉਰਿਟੀ ਦਿੱਤੀ ਔਰ ਕਿਸਦੇ ਆਪ ਤੇ ਸਿਕਿਉਰਿਟੀ ਵਾਪਸ ਲਈਏ ਇਹਾ ਮਤਲਬ ਤੁਸੀਂ ਲਿਖ ਕੇ ਦਿਓ ਜ਼ਿੰਮੇਦਾਰ ਹੋ ਕਿ ਇਹ ਮਤਲਬ ਖਤਰਾ ਟਲ ਗਿਆ ਹੈ ਤੁਸੀਂ ਸਿਕਿਉਰਿਟੀ ਵਾਪਸ ਲਈ ਰੈਕੀ ਕਰਕੇ ਕੋਈ ਲੰਡਾ ਲੰਡਾ ਹੈਗਾ ਉਹਨੇ ਬਹੁਤ ਅਤਿਆਚਾਰ ਉਹਨੂੰ ਮਾਰ ਦਿਓ ਫੜ ਕੇ ਇਹੋ ਜਿਹੇ ਬੰਦਿਆਂ ਦਾ ਇਨਕਾਊਂਟਰ ਕਿਉਂ ਨਹੀਂ ਕਰਦੇ ਜਿਹੜੇ ਵਿਅਕਤੀ ਜਿਹੜੇ ਵਿਅਕਤੀਆਂ ਨੇ ਇੰਨਾ ਗੰਦ ਮਚਾਇਆ ਵਿਆ ਪੰਜਾਬ ਦੇ ਅੰਦਰ ਈਜ਼ੀ ਮਨੀ ਸੌਖਾ ਪੈਸਾ ਵਟੋਰਨ ਤੇ ਇਹਨਾਂ ਗੈਂਗਸਟਰਾਂ ਨੇ ਲੱਖ ਬਣ ਲਿਆ ਇਹ ਸਾਡਾ ਰਾਜ ਵੀ ਸੀਗਾ ਇਹ ਤੋਂ ਪਹਿਲਾਂ 5 ਸਾਲ ਦੱਸੋ ਮੈਨੂੰ ਕਿਹੜਾ ਲੰਡਾ ਸੀ ਕਿਹੜਾ ਕੋਈ ਬੋਲਦਾ ਸੀ ਖੁਸਕਦਾ ਸੀ ਇੱਥੇ ਸਿੱਧੂ ਮੂਸੇਆ ਦੇ ਤੋਂ ਲੈ ਕੇ ਨਿਰੰਤਰ ਮੋਤਾ ਹੈ ਜਾਂ ਤਾਂ ਸਰਕਾਰ ਬਿਲਕੁਲ ਦਿੱਲੀ ਦੀ ਸਰਕਾਰ ਵੀ ਸੁੱਤੀ ਪਈ ਹੈ ਕੀ ਕਰੀ ਕਰ ਰਹੀ ਹੈ ਭਾਜਪਾ ਪਿਆ ਕਿਲੋਮੀਟਰ ਦਾ ਬਾਰਡਰ ਤੋਂ ਏਰੀਆ ਬੀਐਸਐਫ ਦਾ ਵਧਾਤਾ ਬਾਰਡਰ ਸਕਿਉਰਿਟੀ ਫੋਰਸਸ ਦਾ ਹੁਣ ਪੂਰਾ ਤੁਹਾਡਾ ਦਖਲ ਹੈ ਰੌ ਤੁਹਾਡੇ ਕੋਲੇ ਇੰਟੈਲੀਜੈਂਸੀ ਹੈ ਮੈਂ ਪਿੱਛੇ ਦੇ ਹੋਮ ਅਫੇਅਰ ਕਮੇਟੀ ਸੀਗੀ ਦਿੱਲੀ ਦੇ ਵਿੱਚ ਪਰਸੋਂ ਚੌਥੇ ਮੈਂ ਹੋਰਾਂ ਮੈਂਬਰ ਆ ਮੈਂ ਕਿਹਾ ਕਮ ਸੇ ਕਮ ਤੁਸੀਂ ਤਾਂ ਗੈਂਗਸਟਰਾਂ ਦੀਆਂ ਇੰਟਰਵਿਊਜ਼ ਨਹੀਂ ਰੋਕ ਸਕੇ ਤੁਸੀਂ ਤਾਂ ਉਹਨਾਂ ਨੂੰ ਗਲੋਰੀਫਾਈ ਕਰਦੇ ਹੋ ਤੁਸੀਂ ਉਹ ਰੋਜ਼ਾਨਾ ਉਹਨਾਂ ਤੋਂ ਟੈਲੀਫੋਨ ਫੜੇ ਜਾਂਦੇ ਆ ਉਹ ਗੁਰਪੰਤ ਸਿੰਘ ਪੰਨੂ ਅਰਗੇ ਉੱਥੋਂ ਟੈਰਰ ਕ੍ਰੀਏਟ ਕਰਦੇ ਆ ਸੋ ਸਾਈਬਰ ਕ੍ਰਾਈਮ ਵੀ ਇੰਨਾ ਵੱਧ ਗਿਆ ਸੋ ਪੰਜਾਬ ਦੀ ਜਿਹੜੀ ਸਰਕਾਰ ਹੈ ਮੁਕੰਮਲ ਤੌਰ ਤੇ ਲਾਅ ਐਂਡ ਆਰਡਰ ਫੇਲ ਹੋ ਚੁੱਕਿਆ ਔਰ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਨ ਤੇ ਇਸ ਗੱਲ ਦੀ ਕੋਈ ਜੂ ਨਹੀਂ ਸਰ ਕਰੇ ਇੱਥੇ ਵੀ ਮੌਤ ਹੋ ਜੇ ਇਹ ਮੌਤ ਨੂੰ ਤਾਂ ਜਿਵੇਂ ਮਰੁੰਡੇ ਵੇਚਦੇ ਇਸ ਤਰ੍ਹਾਂ ਦਾ ਕੰਮ ਹੋਇਆ ਹੈ ਫਰੋਤੀ ਕਹਿ ਕੇ ਬੰਦਾ اور ਹਜ਼ਾਰਾਂ ਕਰੋੜ ਰੁਪਇਆ ਪੰਜਾਬ ਦਾ ਫਰੋਤੀਆਂ ਚ ਲੁੱਟ ਲਿਆ ਗਿਆ ਇਸ ਟੈਰਰ ਕਰਕੇ ਹੁਣ ਕਿਹੜਾ ਡਾਕਟਰ ਨਹੀਂ ਪੈਸੇ ਦੇਗਾ ਭਾਈ ਜੇ ਡਾਕਟਰ ਕੰਬੋਜ਼ ਦੇ 2022 ਤੋਂ ਲੈ ਕੇ ਇਹਨਾਂ ਨੇ ਆਖਿਆ ਮੁੱਕ ਗਿਆ ਕੰਮ ਤੇ 25 ਚ ਜਾ ਕੇ ਉਹਨਾਂ ਦੀ ਠੋਕਤਾ ਬੰਦਾ ਹੁਣ ਚੁੱਪ ਕਰਕੇ ਜਿਹੜਾ ਡਾਕਟਰ ਹੈਗਾ ਤੂੰ ਕੋਈ ਮੰਗੂਗਾ ਪੈਸੇ ਉਹ ਚੁੱਪ ਕਰਕੇ ਦੇ ਆਉਂਦਾ ਕੌਣ ਦੇਗਾ ਸਿਕਿਉਰਿਟੀ ਇਹ ਰਿਸਪੌਂਸਿਬਿਲਟੀ ਹੈ ਫੜੋੜੋ ਸੈਸਪੀ ਨੂੰ ਫੜੋ ਉਸ ਐਸਪੀ ਨੂੰ ਜਿਹਨੇ ਸਿਕਿਉਰਿਟੀ ਦਿੱਤੀ ਸੀ ਤੇ ਵਿਡਰੋਕ ਹੀ ਨਹੀਂ ਕੀਤੀ ਹੈ ਬਿਨਾ ਗੱਲ ਤੋਂ ਇਸੇ ਤਰ੍ਹਾਂ ਹੀ ਮੁੱਸੇ ਆਲੇ ਦੀ ਸਿਕਿਉਰਿਟੀ ਵਿਡਰੋ ਕਰ ਲਈ ਸੀ ਟੀਵੀ ਤੇ ਆਇਆ ਲੈ ਲਈ ਸਿਕਿਉਰਿਟੀ ਬਾਕਸ ਉਹਰਾ ਸ਼ਾਮ ਨੂੰ ਕੰਮ ਕਰਕੇ ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਅੰਦਰ ਸਰਕਾਰ ਦੀ ਮੈਂ ਨਿੰਦਾ ਕਰਦਾ ਸ਼ਰਮ ਹੋਣੀ ਚਾਹੀਦੀ ਹੈ ਸਰਕਾਰ ਨੂੰ ਤੇ ਪੰਜਾਬ ਦੀ ਪੁਲਿਸ ਨੂੰ ਪੰਜਾਬ ਦੀ ਪੁਲਿਸ ਤਾਂ ਲੱਗੀ ਵੀ ਹੈ ਕਾਂਗਰਸੀਆਂ ਦੇ ਪਰਚੇ ਦੇ 57 52 ਚ ਫੜ ਲਿਆ ਜੀ ਅੱਜ ਕੀ ਫੜ ਲਿਆ ਅੱਜ ਫਲਾਣਾ ਪਰਚਾ ਦਿੱਤਾ ਜੀ ਆ ਸਾਡੇ ਗਿੱਦਰ ਬਾ ਰੋਜ਼ 57 ਦੀਆਂ ਜਵਾਨਤਾ ਕਰਾਉਣਾ ਉਹਨਾਂ ਨੂੰ 12-12 ਦਿਨ ਜੇਲ੍ਹ ਚ ਭੇਜ ਦਿੰਦਾ ਉਤੋਂ ਦੀ ਬੋਲ ਜਿਹੜਾ ਕੰਮ ਕਰਨ ਵਾਲਾ ਹੈ ਲਾਅ ਐਂਡ ਆਰਡਰ ਨੂੰ ਠੀਕ ਕਰਨ ਵਾਲਾ ਉਹਦੇ ਤੇ ਕੋਈ ਤਵੱਜੋ ਨਹੀਂ ਪਰ ਸਾਹਿਬ ਤੁਸੀਂ ਮਿਲੇ ਉਹਨਾਂ ਨੂੰ ਹੁਣ ਹਾਲਤ ਕੀਦਾ ਉਹਨਾਂ ਦੀ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਤਾਂ ਪਰਿਵਾਰ ਨਾਲ ਹੋਈ ਉਹਨਾਂ ਦੀ ਭੈਣ ਨਾਲ ਗੱਲ ਹੋਈ ਉਹਦੇ ਬੇਟੇ ਨਾਲ ਗੱਲ ਹੋਈ ਉਹਨਾਂ ਦੀ ਭਾਂਜੀ ਨਾਲ ਗੱਲ ਹੋਈ ਹੁਣ ਬ੍ਰਿੰਗ ਸਾਹਿਬ ਇਸ ਤੋਂ ਹਟ ਕੇ